ਦੁਨੀਆ ਦੇ ਕੋਨੇ-ਕੋਨੇ ਵਿੱਚ ਜਾਣੀ ਜਾਂਦੀ ਨਵਾਬੀ ਅਤੇ ਇਤਿਹਾਸਕ ਧਰਤੀ ਮਾਲੇਰਕੋਟਲਾ ਦੇ ਵਿੱਚ ਇੱਕ ਕੁਸਤੀ ਦੰਗਲ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ 'ਤੇ ਮੁੱਖ ਮਹਿਮਾਨ ਵਜੋਂ ਮਾਲੇਰਕੋਟਲਾ ਦੇ ਉੱਘੇ ਸਮਾਜ ਸੇਵੀ ਅਤੇ ਕਾਂਗਰਸੀ ਆਗੂ ਪਰਵੇਜ਼ ਅਲੀ ਖਾਨ ਨੇ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਮਾਈਨੋਰਿਟੀ ਡਿਪਾਰਟਮੈਂਟ ਦੇ ਚੇਅਰਮੈਨ ਦਿਲਬਰ ਮੁਹੰਮਦ ਖਾਨ ਨੇ ਵੀ ਇਸ ਦੰਗਲ ਦੇ ਵਿੱਚ ਸ਼ਿਰਕਤ ਕੀਤੀ ਅਤੇ ਜੇਤੂਆਂ ਨੂੰ ਇਨਾਮਾਂ ਦੀ ਵੰਡ ਵੀ ਕੀਤੀ ਗਈ।
ਮੈਚ ਹੀ ਹੋਵੇ ਸਾਡੇ ਕੋਲ ਆਪ ਦੀ ਕੋਈ ਬੰਦੇ ਉਹਨਾਂ ਦੀ ਕਿਰਪਾ ਕਰਾਓ। ਇਸ ਕਰਕੇ ਬੇਨਤੀ ਹੈ, ਜ਼ਿਲ੍ਹਾ ਰਹਿਮਤਗੜ੍ਹ ਦੇ ਫੁੱਟਬਾਲ ਕੱਪ ਦੇ ਲਈ ਪਰਵੇਜ਼ ਖਾਨ ਨੇ 2 ਲੱਖ ਦੇਣਾ ਸੀ।
ਇਹਦੇ ਲਈ ਮੈਂ ਤਾਂ ਇਹੀ ਕਹੂੰਗਾ ਵੀ ਇੰਨਾ ਉਤਸ਼ਾਹ ਔਰ ਇੰਨੇ ਲੋਕਾਂ ਨੂੰ ਦੇਖ ਕੇ ਅੱਜ ਇਹ ਲੱਗ ਰਿਹਾ ਵੀ ਮਲੇਰਕੋਟਲੇ ਦੀ ਆਵਾਮ ਖੇਡਾਂ ਕੰਨੀ ਬਹੁਤ ਰੁਝਾਨ ਦੇ ਰਹੀ ਹੈ ਤੇ ਉਹਨਾਂ ਨੂੰ ਪੂਰੀ ਖੇਡਾਂ ਦੀ ਲੋੜ ਹੈ, ਪਰ ਇੱਥੇ ਗਰਾਊਂਡ ਘੱਟ ਹੋਣ ਕਰਕੇ ਇੱਥੇ ਸਾਨੂੰ ਪਲੇਅਰ ਨਹੀਂ ਮਿਲ ਪਾ ਰਹੇ ਜਾਂ ਪਲੇਅਰ ਇੱਥੇ ਖੇਡ ਨਹੀਂ ਪਾ ਰਹੇ। ਮੈਂ ਪ੍ਰਸ਼ਾਸਨ ਅੱਗੇ ਰਿਕੁਐਸਟ ਕਰਦਾ ਵੀ ਸਾਨੂੰ ਵੱਧ ਤੋਂ ਵੱਧ ਗਰਾਊਂਡ ਦੇਣ, ਤਾਂ ਕਿ ਅਸੀਂ ਇਹਨਾਂ ਨੂੰ ਖੇਡਾਂ ਨੂੰ ਵੱਧ ਤੋਂ ਵੱਧ ਅੱਗੇ ਲਿਆ ਕੇ ਨਸ਼ੇ ਨੂੰ ਬਿਲਕੁਲ ਖਤਮ ਕਰ ਦਈਏ। ਮੈਂ ਅੱਜ ਵਾਅਦਾ ਕਰਦਾ ਇਸ ਗਰਾਊਂਡ ਦੇ ਵਿੱਚ ਬੈਠ ਕੇ ਵੀ ਮੈਂ ਆਉਣ ਵਾਲੇ ਯੂਥ ਨੂੰ ਜਾਂ ਜਿਹੜਾ ਮੇਰਾ ਹੁਣ ਯੂਥ ਚੱਲ ਰਿਹਾ ਜਾਂ ਆਉਣ ਵਾਲੀਆਂ ਨਸਲਾਂ ਨੇ, ਇਨਸ਼ਾਅੱਲਾ ਵਾਅਦਾ ਕਰਦਾ ਵੀ ਇੱਕ ਇੱਕ ਘਰ ਦੇ ਵਿੱਚੋਂ ਨਸ਼ਾ ਖਤਮ ਕਰ ਦਾਂਗਾ। ਅਗਰ ਮੈਨੂੰ ਮੌਕਾ ਮਿਲਿਆ, ਮਤਲਬ ਵੀ ਇਹ ਗਰਾਊਂਡ ਬਣਾਉਣ ਦਾ ਜਾਂ ਕਰਨ ਦਾ, ਤਾਂ ਮੈਂ ਇਨਸ਼ਾਅੱਲਾ ਅੱਜ ਫੇਰ ਦੁਬਾਰਾ ਵਾਅਦਾ ਕਰ ਰਿਹਾ ਕਿ ਮੈਂ ਹਰ ਇੱਕ ਘਰ ਦੇ ਵਿੱਚੋਂ ਨਸ਼ਾ ਖਤਮ ਕਰ ਦਾਂਗਾ।
ਜਿਹੜਾ ਸਾਨੂੰ ਯੂਥ ਹੈ, ਉਹਨੂੰ ਕੀ ਸੁਨੇਹਾ?
ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਵੱਧ ਤੋਂ ਵੱਧ ਦੰਗਲਾਂ ਕੰਨੀ ਨੂੰ ਜਾਓ, ਵੱਧ ਤੋਂ ਵੱਧ ਗਰਾਊਂਡ ਕੰਨੀ ਨੂੰ ਜਾਓ, ਫੁੱਟਬਾਲ ਕੰਨੀ ਨੂੰ ਜਾਓ, ਤਾਂ ਕਿ ਇਹਦੇ ਵਿੱਚ ਜਾ ਕੇ ਆਪਾਂ ਜੌਬ ਵੀ ਲਈਏ, ਨੌਕਰੀਆਂ ਵੀ ਲਈਏ, ਆਪਣੀ ਸਿਹਤ ਵੀ ਬਣਾਈਏ ਔਰ ਆਪਾਂ ਆਪਣੇ ਆਪ ਨੂੰ ਤੰਦਰੁਸਤ ਰੱਖ ਕੇ ਇੱਕ ਅੱਛੇ ਮਾਸ਼ਰੇ ਨੂੰ ਖੜ੍ਹਾ ਕਰੀਏ, ਤਾਂ ਕਿ ਆਪਾਂ ਆਪਣੇ ਮਲੇਰਕੋਟਲੇ ਨੂੰ ਉਹੋ ਜਿਹਾ ਹੀ ਬਣਾ ਲਈਏ ਜਿਹੜੀ ਕਿ ਅੱਜ ਤੋਂ ਮਿਸਾਲ ਚੱਲੀ ਆਉਂਦੀ ਸੀ ਕਿ ਇਹ ਇੱਕ ਗੁਲਦਸਤਾ ਹੈ। ਔਰ ਜੋ ਅੱਲਾਹ ਤਾਲਾ ਨੇ ਇੱਥੇ ਜਿਗਰ ਦਿੱਤੇ ਨੇ ਇੱਥੇ ਦੇ ਲੋਕਾਂ ਨੂੰ, ਇਸ ਮਿੱਟੀ ਚੋਂ ਜਿਹੜੀ ਇੱਥੇ ਤਾਕਤ ਦਿੱਤੀ ਹੈ, ਉਸ ਤਾਕਤ ਦਾ ਸਹੀ ਇਸਤੇਮਾਲ ਕਰੋ ਖੇਡਾਂ ਦੇ ਵਿੱਚ ਆ ਕੇ, ਨਾ ਕਿ ਕਿਸੇ ਹੋਰ ਫੀਲਡ 'ਚ ਜਾ ਕੇ।
ਅੱਜ ਦਾ ਪ੍ਰੋਗਰਾਮ ਤੁਹਾਨੂੰ ਸਾਰਿਆਂ ਨੂੰ ਪਤਾ, ਬੜੀ ਖੁਸ਼ੀ ਦੀ ਗੱਲ ਹੈ। ਔਰ ਮੈਂ ਚਾਹੁੰਦਾ ਹੈਗਾ, ਪਰਵੇਜ਼ ਜੀ ਨੇ ਮੈਨੂੰ ਇਨਵੀਟੇਸ਼ਨ ਤੇ ਭੇਜਿਆ, ਮਲੇਰਕੋਟਲਾ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਕਿ ਇਹ ਸਭ ਤੋਂ ਪਹਿਲਾ ਔਰ ਵੱਡਾ ਕਦਮ ਆ ਨੌਜਵਾਨਾਂ ਦੇ ਲਈ। ਤੇ ਮੈਂ ਦਿਲਬਰ ਮੁਹੰਮਦ ਖਾਨ, ਚੇਅਰਮੈਨ ਮਾਈਨੋਰਿਟੀ ਡਿਪਾਰਟਮੈਂਟ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਔਰ ਸਾਡੇ ਰਾਜਾ ਵੜਿੰਗ ਜੀ ਵੱਲੋਂ, ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਜਿਹੜਾ ਉਹਨਾਂ ਨੇ ਆਦੇਸ਼ ਪੰਜਾਬ ਦੇ ਵਿੱਚ ਲਾਇਆ ਹੈ ਨਸ਼ੇ ਨੂੰ ਖਤਮ ਕਰਨ ਦਾ, ਤੇ ਜਿਹੜਾ ਆਹ ਉਪਰਾਲਾ ਪਰਵੇਜ਼ ਜੀ ਨੇ ਕੀਤਾ, ਸ਼ਰੀਫ ਦਾਰਾ ਜੀ ਜਿਹੜੇ ਸਾਡੇ ਇਸ ਟਾਈਮ ਇਸ ਹਲਕੇ ਦੇ ਸੀਨੀਅਰ, ਜਿਹੜੇ ਸਿੰਸੀਅਰ, ਜਿਹੜੇ ਲੋਕਾਂ ਦੇ ਰੋਜ਼ ਘਰਾਂ 'ਚ ਵਿਚਰ ਕੇ ਫੈਸਲੇ ਕਰਾਉਂਦੇ ਨੇ, ਔਰ ਇਹਨਾਂ ਦੇ ਨਾਲ ਹੋਰ ਸਾਡੇ ਰਿਆਜ਼ ਮੁਹੰਮਦ ਜੀ, ਰਿਆਜ਼ ਖਾਨ ਜੀ, ਜਿਹੜੇ ਮੇਰੇ ਜਨਰਲ ਸੈਕਟਰੀ ਨੇ ਪੰਜਾਬ ਦੇ, ਔਰ ਉਹਨਾਂ ਦੇ ਨਾਲ ਸਾਡਾ ਬਲਾਕ ਦਾ ਪ੍ਰਧਾਨ ਔਰ ਸਾਰੀ ਸਾਡੀ ਮਿਨੋਰਟੀ ਦੀ ਟੀਮ ਔਰ ਹਨੀਫ ਮੁਹੰਮਦ ਜੀ ਵਾਈਸ ਚੇਅਰਮੈਨ ਔਰ ਹੋਰ ਵੀ ਕਾਫੀ ਪੰਜਾਬ ਦੇ ਵਿੱਚੋਂ ਇਸ ਨੂੰ ਸ਼ੌਕ ਦੇ ਹੁਲਾਰਾ ਦੇਣ ਦੇ ਲਈ, ਤਾਂ ਕਿ ਇਸ ਚੀਜ਼ ਨੂੰ ਦੇਖ ਕੇ ਖੁਸ਼ੀ ਇਸ ਕਰਕੇ ਹੁੰਦੀ ਹੈ ਕਿ ਜਿਹੜਾ ਇਨਸਾਨੀਅਤ ਦਾ ਨਾਤਾ, ਮੁਸਲਮਾਨ ਤੇ ਸਿੱਖ ਐਂਡ ਹਿੰਦੂ ਔਰ ਸਾਰੇ ਇਕੱਠੇ ਅੱਜ ਤੁਹਾਨੂੰ ਇੱਕ ਮੰਚ ਤੇ ਮਿਲ ਰਹੇ ਨੇ। ਔਰ ਜਿਹੜਾ ਕਿ ਸ਼ਹਿਰ ਇੱਕ ਨਵਾਬੀ ਹੈ, ਦੇਖਣ ਵਾਲੀ ਗੱਲ, ਵੱਡੀ ਗੱਲ ਇਹ ਹੈ, ਪੰਜਾਬ ਚੋਂ ਜਾਂਦਾ ਮੈਸੇਜ ਕਿ ਜਿਹੜਾ ਸ਼ਹਿਰ ਇੱਕ ਨਵਾਬੀ ਆ, ਜਿਹੜੀ ਇਹ ਸਰਕਾਰ ਆ ਸਾਡੀ, ਇਹ ਸਰਕਾਰ ਜਾਂ ਇੱਥੇ ਦੀ ਲੀਡਰਸ਼ਿਪ, ਉਹਦੇ ਬਾਰੇ ਜਿਹੜਾ ਮਲੇਰਕੋਟਲਾ ਦਾ ਨਾਂ ਸੀ, ਮਲੇਰਕੋਟਲਾ ਦਾ ਨਾਂ ਪੂਰੇ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਆਉਣਾ ਚਾਹੀਦਾ ਸੀ। ਮਲੇਰਕੋਟਲਾ ਦਾ ਨਾਂ ਬਿਲਕੁਲ ਇੱਕ ਨੰਬਰ ਤੇ ਆਉਣਾ ਚਾਹੀਦਾ ਸੀ, ਤਾਂ ਕਿ ਜਿਹੜੇ ਨਵਾਬ ਸਾਹਿਬ ਨੇ ਜਿਹੜਾ ਪੰਜਾਬ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ ਬੱਚਿਆਂ ਦੇ ਲਈ ਫਤਿਹਗੜ੍ਹ ਸਾਹਿਬ, ਔਰ ਉਹ ਹਾਂ ਦਾ ਨਾਅਰਾ ਅੱਜ ਅਸੀਂ ਇਹ ਸਰਕਾਰ ਨੇ ਮਿੱਟੀ ਦੇ ਵਿੱਚ ਮਿਲਾਤਾ। ਔਰ ਮੈਂ ਚਾਹੁੰਦਾ ਵੀ ਇੱਥੇ ਦੀ ਜਿਹੜੀ ਲੋਕਲ ਲੀਡਰਸ਼ਿਪ ਆ, ਇਸ ਟਾਈਮ ਚੱਲ ਰਹੀ ਆ, ਉਹਦੀ ਵੀ ਇਹ ਬਹੁਤ ਵੱਡੀ ਮਿਸਟੇਕ ਆ। ਇਹਨੂੰ ਪੰਜਾਬ ਦੇ ਵਿੱਚ ਸਿਤਾਰਿਆਂ ਦੇ ਵਿੱਚ ਮਲੇਰਕੋਟਲੇ ਦਾ ਨਾਂ ਲਿਖਣਾ ਚਾਹੀਦਾ। ਇਹ ਪਰਵੇਜ਼ ਜੀ ਨੂੰ ਮੈਂ ਇਸ ਚੀਜ਼ ਦੀ ਵਧਾਈ ਦਿੰਦਾ ਕਿ ਜਿਹੜਾ ਸਾਡਾ ਯੂਥ ਨਸ਼ਿਆਂ ਦੇ ਵਿੱਚ ਚੱਲਿਆ ਸੀ, ਉਹ ਅੱਜ ਸਾਰੀ ਜਨਤਾ ਦੇ ਸਾਹਮਣੇ ਇੱਕ ਦੂਸਰੇ ਨਾਲ ਕੁਸ਼ਤੀ ਕਰ ਰਿਹਾ, ਜਿਹਦੇ ਵਿੱਚ ਹਿੰਦੂ ਵੀ ਆ, ਜੱਟ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ। ਜਿੱਦਾਂ ਕਿ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਦੇ ਵਿੱਚ ਮੁਸਲਮਾਨ ਨੇ ਸਭ ਤੋਂ ਅੱਗੇ ਜਾ ਕੇ ਹਿੰਦੂਆਂ ਦੀ ਰਾਖੀ ਕੀਤੀ, ਸਾਰਿਆਂ ਦੀ ਰਾਖੀ ਕੀਤੀ। ਇਹ ਅੱਜ ਮਲੇਰਕੋਟਲਾ ਸ਼ੁਰੂਆਤ ਕਰ ਰਿਹਾ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਦੀ। ਔਰ ਮੈਂ ਚਾਹੁੰਦਾ, ਇਸ ਚੀਫ ਮਿਨਿਸਟਰ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਨਵਾਬ ਸੀ, ਇਸ ਨਵਾਬ ਸਾਹਿਬ ਨੇ ਪੰਜਾਬ ਦਾ ਨਾਂ ਰੋਸ਼ਨ ਕਰਨਾ ਸੀ ਇਸ ਸ਼ਹਿਰ ਨੇ, ਲੇਕਿਨ ਤੁਸੀਂ ਇਹਨੂੰ ਸਟਾਪ ਕਰ ਦਿੱਤਾ। ਔਰ ਇਸ ਦਾ ਨਾਂ ਮਲੇਰਕੋਟਲੇ ਦਾ ਹਾਸ਼ੀਏ 'ਚ ਲਿਖਣਾ ਚਾਹੀਦਾ, ਤਾਂ ਕਿ ਸਭ ਤੋਂ ਪਹਿਲਾਂ ਜਿਹੜਾ ਕਦਮ ਸੀ ਸਾਹਿਬਜ਼ਾਦਿਆਂ ਦੇ ਲਈ, ਫਤਿਹਗੜ੍ਹ ਦੇ ਲਈ, ਉਹ ਇਸ ਮਲੇਰਕੋਟਲਾ ਦੇ ਵਿੱਚੋਂ ਚੱਕਿਆ ਗਿਆ ਸੀ। ਮੈਂ ਚਾਹੁੰਦਾ ਉਹਨੂੰ ਜਾਣਬੁੱਝ ਕੇ ਇਨਸਾਨੀਅਤ ਦਾ ਘਾਣ ਕੀਤਾ ਜਾਂਦਾ, ਤਾਂ ਕਿ ਇਸ ਸ਼ਹਿਰ ਨੂੰ ਦੱਬਿਆ ਜਾ ਰਿਹਾ, ਤਾਂ ਕਿ ਇਸ ਸ਼ਹਿਰ ਨੂੰ ਇਤਿਹਾਸਕ ਬਣਾਉਣ ਦੀ ਜ਼ਰੂਰਤ ਆ। ਇਸ ਕਰਕੇ ਮੈਂ ਸਾਰੇ ਵੀਰਾਂ ਦਾ, ਆਏ ਸੱਜਣਾਂ ਦਾ, ਪਰਵੇਜ਼ ਜੀਆਂ ਦਾ, ਸਾਰੀ ਕਮੇਟੀ ਦਾ ਧੰਨਵਾਦ ਕਰਦਾ ਔਰ ਜਿਨ੍ਹਾਂ ਨੇ ਇਹ ਨਸ਼ਾ ਮੁਕਤ ਜਿਹੜਾ ਦੰਗਲ ਲਾਇਆ, ਇਹਦਾ ਮੈਂ thanks ਕਰਦਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ। ਰਾਜਾ ਵੜਿੰਗ ਜੀ ਵੱਲੋਂ ਵੀ ਮੈਨੂੰ ਹੁਕਮ ਹੋਇਆ ਕਿ ਇੱਥੇ ਜਾ ਕੇ ਹਾਜ਼ਰੀ ਦੇਣੀ ਹੈ ਤੇ ਪ੍ਰਤਾਪ ਸਿੰਘ ਬਾਜਵਾ ਜੀ, ਇਮਰਾਨ ਪ੍ਰਤਾਪਗੜ੍ਹੀ ਜੀ, ਜਿਹੜੇ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜੇ ਘੱਟ ਗਿਣਤੀ ਲੋਕਾਂ ਦੇ ਨਾਲ ਜ਼ਿਆਦਤੀਆਂ ਹੋਈਆਂ, ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੀਆਂ ਜਾਨਾਂ ਬਚਾ ਰਹੇ ਨੇ। ਇਸ ਕਰਕੇ ਮੈਂ ਸਾਰੇ ਵੀਰਾਂ ਦਾ ਦੁਬਾਰਾ ਤੋਂ thanks ਕਰਦਾ। ਧੰਨਵਾਦ। ਜੈ ਹਿੰਦ, ਜੈ ਭਾਰਤ। ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ।